ਆਪਾਂ 1368 ਦਾ ਜਦੋਂ ਨਾਂ ਲੈ ਲੈਂਦੇ ਆ, ਆਪਾਂ ਅਗਲੇ ਦੇ ਘਰੇ ਜਾ ਕੇ ਦੇਖ ਕੇ ਆਉਣੇ।
ਵੀ 1368 ਮੱਕੀ।
ਹਾਂ।
ਕੀ ਮਤਲਬ ਹੁਣ ਜੇ ਤੁਹਾਨੂੰ ਕੋਈ ਰਾਮਪੁਰੇ ਏਰੀਏ ਚੋਂ ਫੋਨ ਕਰੇ ਤੇ 1368 ਹੋਵੇ ਤਾਂ ਸਾਰੀ ਦੇ ਗਾਹਕ ਹੋ ਤੁਸੀਂ?
ਹਾਂ, ਗਾਹਕ ਆਪਾਂ ਸਾਰੀ ਦੇ ਆ। ਅੱਜ ਪਹਿਲਾ ਸੌਦਾ ਸੀ ਸਾਡਾ ਤੇ ਉਹਨੇ ਮਤਲਬ ਚਾਰ ਵੈਰਾਈਟੀਆਂ ਦੇ ਵਿੱਚੋਂ ਸਾਡੀ ਆਹ ਵੈਰਾਈਟੀ ਸਿਲੈਕਟ ਕਰੀ ਵੀ ਮੈਨੂੰ ਆਹ ਮਾਲ ਦੇ ਦਿਓ।
ਚਾਰ ਵੈਰਾਈਟੀਆਂ। ਸਤਿ ਸ਼੍ਰੀ ਅਕਾਲ ਕਿਸਾਨ ਵੀਰੋ। ਆਪਣੇ ਪਹਿਲਾਂ ਵੀ ਆਪਾਂ ਵੀਡੀਓ ਪਾਈ ਸੀਗੀ ਸ਼ਰਮਾ ਜੀ ਦੀ, ਇੱਥੋਂ ਤੋਂ ਜਿਹੜੇ ਵਪਾਰੀ ਆ ਮੱਕੀ ਦੇ ਆ, ਉਹਨਾਂ ਦਾ ਫੜ ਲੱਗਿਆ ਪਿਆ ਇੱਥੇ ਬਦਿਆਲੇ ਪਿੰਡ ਦੇ ਵਿੱਚ। ਜੇ ਕਿਸੇ ਨੇ ਮੱਕੀ ਵੇਚਣੀ ਆ ਤਾਂ ਇਹਨਾਂ ਨਾਲ ਗੱਲ ਕਰਕੇ ਤੁਸੀਂ ਬਦਿਆਲੇ ਦਾਣਾ ਮੰਡੀ 'ਚ ਪਹੁੰਚ ਵੀ ਕਰ ਸਕਦੇ ਹੋ। ਪਰ ਇੱਥੇ ਨਾ ਇੱਕ ਜਿਹੜਾ ਇਹਨਾਂ ਨੇ ਮੈਨੂੰ ਤਜਰਬਾ ਦਿਖਾਇਆ, ਇਹਨਾਂ ਦੇ ਹੱਥ ਦੇ ਵਿੱਚ ਹੈ। ਆਹ ਮੱਕੀ ਹੈ ਜਿਹੜੀ, ਇਹਦਾ ਰੰਗ ਦੇਖੋ ਤੁਸੀਂ, ਆਹ ਅੱਡ ਤੁਹਾਨੂੰ ਦੋ ਲੱਗ ਰਹੀਆਂ ਹੋਣਗੀਆਂ। ਤੇ ਐਸ ਹੱਥ ਦਾ ਆਹ ਮੱਕੀ ਤੇ ਉਹਦਾ ਤੁਹਾਨੂੰ ਰੰਗ ਦਾ ਫਰਕ ਲੱਗ ਰਿਹਾ। ਤਾਂ ਇਹਨਾਂ ਦੀ ਜ਼ਬਾਨੀ ਆਪਾਂ ਪੁੱਛਦੇ ਹਾਂ ਵੀ ਉਹ ਵੀ ਇੱਕ ਨਾਮਵਰ ਮੱਕੀ ਦਾ ਬੀਜ ਹੈ, ਆਪਾਂ ਨਾਮ ਨਹੀਂ ਲਵਾਂਗੇ ਕਿਸੇ ਦਾ ਵੀਡੀਓ 'ਚ। ਤੇ ਇਹ ਮੱਕੀ ਤੁਹਾਨੂੰ ਦੱਸ ਦਿੰਦੇ ਆ 1368 ਦਾਨਵੀਰ, ਜਿਹੜੀ ਸ਼ਰਮਾ ਜੀ ਨੇ ਕਾਫੀ ਪਸੰਦ ਕਰੀ ਹੈ। ਸ਼ਰਮਾ ਜੀ, ਕੀ ਕਹਿਣਾ ਚਾਹੋਗੇ ਇਹਨਾਂ ਬਾਰੇ, ਮੱਕੀਆਂ ਬਾਰੇ?
ਇਹਨਾਂ ਬਾਰੇ ਬਈ ਆਪਾਂ ਕਹਿਣਾ ਚਾਹੁੰਦੇ ਆ, ਨਾਲੇ ਤਾਂ ਜ਼ਿਮੀਂਦਾਰ ਦਾ ਫਾਇਦਾ ਬਹੁਤ ਆ ਤੇ ਨਾਲੇ ਸਾਡਾ ਜਿਹੜੇ ਅਸੀਂ ਨਵੇਂ ਵਪਾਰੀ ਉੱਠੇ ਆ ਥੋੜੇ ਜਿਹੇ ਪਹਿਲਾਂ, ਛੋਟੇ ਘਰੋਂ ਉੱਠੇ ਆ, ਵੀ ਕੰਮ ਅਸੀਂ ਪਿਛਲੀ ਵਾਰ ਵੀ ਤੁਰੇ ਸੀ, ਐਤਕੀ ਚੱਲ ਆਏ ਸੀ ਵੀ ਚੱਲ ਮੱਕੀ ਲਈਏ, ਕੰਮ ਕਰੀਏ, ਵੀ ਲੁੱਟ ਖਸੁੱਟ ਬਾਹਲੀ ਸੀ ਕੰਮਾਂ 'ਚ, ਵੀ ਚੱਲ ਜ਼ਿਮੀਂਦਾਰ ਦਾ ਫਾਇਦਾ ਹੋਵੇ, ਆਪਾਂ ਫਾਇਦਾ ਕਰੀ ਵੀ ਜਾ ਰਹੇ ਹਾਂ।
ਹਾਂ ਹਾਂ
ਆਪਾਂ 1368 ਦਾ ਜਦੋਂ ਨਾਂ ਲੈ ਲੈਂਦੇ ਆ, ਆਪਾਂ ਅਗਲੇ ਦੇ ਘਰੇ ਜਾ ਕੇ ਦੇਖ ਕੇ ਆਉਣੇ ਆ।
ਵੀ 1368 ਮੱਕੀ ਤੁਸੀਂ।
ਹਾਂ, ਜ਼ਿਮੀਂਦਾਰ ਨੂੰ ਮੰਨ ਕੇ ਚੱਲੋ, ਕਰਿਆੜ ਵਾਲੇ 1368 ਬਹੁਤ ਆ, ਪਿੱਥੋਂ ਸਾਡੇ 1368 ਬਹੁਤ ਆ, 71 ਪਲੱਸ ਜਾ ਰਹੀ ਆ।
ਠੀਕ ਹੈ।
ਅੱਜ ਆਹ ਬੰਦਾ ਜ਼ਿਮੀਂਦਾਰ ਮੇਰੇ ਕੋਲ ਸਿੱਟ ਗਿਆ, ਮੈਂ ਪੇਮੈਂਟ ਦੇਣੀ ਹੁੰਦੀ ਆ ਤੜਕੇ ਆਪਦੀਆਂ ਪਰਚੀਆਂ, ਤੜਕੇ ਸਿੱਟ ਗਏ ਆ। ਇਹ ਉਹਦੀ ਮਤਲਬ ਵੱਢੀ ਤਕਰੀਬਨ 4.5 ਕਿੱਲੇ ਵਾਹਣ ਹੋਊ। ਇਹਦਾ ਝਾੜ ਨਿਕਲਿਆ 160, 155 ਕੁਇੰਟਲ।
ਕਿੰਨੇ ਕਿੱਲਿਆਂ ਚੋਂ?
ਇਹ 4.5 ਕਿੱਲਿਆਂ ਚੋਂ।
4.5।
ਹਾਂ, ਵਿੱਚ ਝਿਰੀਆਂ ਮਾਰੀਆਂ 4.75, 5 ਕਿੱਲਿਆਂ ਤੱਕ ਉਹਦਾ ਵਿੱਚ ਕੱਲੀ ਖਾਲ ਵਾਲੀ ਝੀਰੀ ਮੈਂ 4.75 ਕਿੱਲਿਆਂ ਦਾ ਉਹਨੇ ਕਿਹਾ। ਉਹ ਮੇਰੇ ਕੋਲੇ ਕਹਿ ਕੇ ਵੀ ਗਿਆ, ਕਹਿੰਦਾ ਆਪਾਂ ਮੱਕੀ ਆਹ ਬੀਜੀ ਆ। ਮੈਂ ਕਿਹਾ ਝਾੜ, ਮੈਂ ਕਿਹਾ ਦੇਖ। ਫਿਰ ਮੈਂ ਉਹਨੂੰ ਤੜਕੇ ਜਦੋਂ ਲਾਹੁਣ ਲੱਗਿਆ, ਕਹਿੰਦਾ ਆਹ ਮੱਕੀ ਕਿਹੜੀ ਆ? ਮੈਂ ਕਿਹਾ 1368 ਦਾਨਵੀਰ ਨਿੱਜੀ ਵਿੰਡੋ ਵਾਲਿਆਂ ਦੀ। ਤੇ ਉਹ ਮੰਨ ਕੇ ਚੱਲ ਇੰਨਾ ਕੁ ਅਫਸੋਸ ਮੰਨਿਆ ਉਹ ਬੰਦੇ ਨੇ ਜਿੰਨਾ ਕਹਿ ਹੱਥ।
ਕੀ ਮਤਲਬ ਹੁਣ ਜੇ ਤੁਹਾਨੂੰ ਕੋਈ ਰਾਮਪੁਰੇ ਏਰੀਏ ਚੋਂ ਫੋਨ ਕਰੇ ਤੇ 1368 ਹੋਵੇ ਤਾਂ ਸਾਰੀ ਦੇ ਗਾਹਕ ਹੋ ਤੁਸੀਂ?
ਹਾਂ, ਗਾਹਕ ਆਪਾਂ ਸਾਰੀ ਦੇ ਆ, ਪਰ ਥੋੜਾ ਜਿਹਾ ਰੱਬ ਤੋਂ ਡਰ ਕੇ, ਕਿਉਂ ਇੰਨਾ ਆਪਣੇ ਕੋਲੇ ਜੁਗਾੜ ਹੈ ਨਹੀਂ। ਹਾਂ, ਮੌਸਮ ਕਰਕੇ ਮਤਲਬ ਸੌਦਾ ਕਰ ਲਾਂਗੇ, ਮੌਸਮ ਦਾ ਡਿਪੈਂਡ ਆ। ਜੇ ਮੀਂਹ ਮੂੰਹ ਪੈ ਗਿਆ ਫਿਰ ਇਹ ਕਿਸੇ ਕੰਮ ਦੀ ਨਹੀਂ, ਜ਼ਿਮੀਂਦਾਰ ਕਿਸਾਨਾਂ ਭਰਾਵਾਂ ਨੂੰ ਵੀ ਪਤਾ ਇਹਦੇ ਬਾਰੇ ਵੀ ਇਹ ਸੁਕਾ ਕੀ ਰੰਗ ਬਣਦੀ ਆ। ਜੇ ਟਰਾਲੀ 'ਚ ਆਪਾਂ 2-3 ਦਿਨ, 2 ਦਿਨ ਰੱਖ ਲਈਏ, ਇਹ ਖਰਾਬ ਹੋ ਜਾਂਦੀ ਆ, ਮਤਲਬ ਵਾਸ਼ਨਾ ਮੁਸ਼ਕ ਮਾਰਨ ਲੱਗ ਜਾਂਦਾ ਇਹ ਚੋਂ ਤੇ ਲਾਸ ਵੀ ਪੈਂਦਾ। ਵੀ ਅਸੀਂ ਵੀ ਥੋੜੇ ਰੁਪਈਆਂ ਤੇ ਕੰਮ ਕਰ ਰਹੇ ਹਾਂ, ਸਾਨੂੰ ਵੀ ਕੋਈ ਬਾਹਲੀ ਐਡੀ ਲੁੱਟ ਖਸੁੱਟ ਨਹੀਂ ਗੀ। ਵੀ ਅਸੀਂ ਕੰਮ ਨਵਾਂ ਚਲਾਇਆ ਵੀ ਚੱਲ ਇੰਨੇ ਨਾਲ ਨਾਲੇ ਜ਼ਿਮੀਂਦਾਰ ਦਾ ਫਾਇਦਾ, ਨਾਲੇ ਸਾਡਾ ਕੰਮ ਚੱਲਦਾ ਹੋ ਜੂ ਵਧੀਆ, ਰੱਬ ਸੁੱਖ ਰੱਖੇ ਗਾਹਾਂ ਨੂੰ ਥੋੜਾ ਜਿਹਾ ਹੋਰ ਵੱਡਾ ਕਰ ਲਾਂਗੇ।
ਤਾਂ ਆਹ ਕਿਸਾਨ ਵੀਰੋ, ਤੁਸੀਂ ਦੇਖ ਸਕਦੇ ਹੋ ਦੋ ਮੱਕੀਆਂ ਬਿਲਕੁਲ ਬਰਾਬਰ ਪਈਆਂ, ਦੋਨਾਂ ਦੇ ਰੰਗ ਤੁਸੀਂ ਚੈੱਕ।
ਆਪਣੇ ਕੋਲੇ ਚਾਰ ਵੈਰਾਈਟੀਆਂ ਪਈਆਂ ਨੇ ਇਸ ਟਾਈਮ।
ਠੀਕ ਹੈ।
ਮੰਡੀ ਦੇ ਵਿੱਚ ਆਪਣੇ ਕੋਲੇ ਚਾਰ ਵੈਰਾਈਟੀਆਂ ਪਈਆਂ ਨੇ, ਆਪਾਂ ਨਾਂ ਤਾਂ ਲੈਣੇ ਆ। ਆਪਾਂ ਜਿਹੜੀ ਮੱਕੀ ਦੀ ਵੀਡੀਓ ਬਣ ਰਹੀ ਆ, ਇਹ 1368 ਆ। ਬੰਦੇ ਤੋਂ ਕੁਆਲਿਟੀ ਪੁੱਛ ਕੇ ਲੈਂਦੇ ਅਸੀਂ ਵੈਸੇ। ਪਹਿਲਾਂ ਸਾਨੂੰ ਇੰਨੀ ਪਿਛਲੇ ਵਾਰ ਨੌਲੇਜ ਨਹੀਂ ਸੀ, ਪਰ ਐਤਕੀ ਨੌਲੇਜ ਆ। ਸਾਨੂੰ ਵੇਚਣ 'ਚ ਬਹੁਤ ਦਿੱਕਤ ਆ ਰਹੀ ਆ।
ਠੀਕ ਹੈ।
ਅਸੀਂ ਜਦੋਂ ਵੇਚਦੇ ਆ, ਕਿਸੇ ਵਪਾਰੀ ਨੂੰ ਮਾਲ ਦਿੰਦੇ ਆ, ਤਾਂ ਜਦੋਂ ਉਹ ਕਹਿੰਦਾ ਸੈਂਪਲ, ਸੈਂਪਲ ਅਸੀਂ ਦਿਖਾਉਣੇ ਆ, ਤਾਂ ਸਾਨੂੰ ਇਹਦਾ ਮਤਲਬ ਵਧੀਆ ਪਾਸ ਹੁੰਦੇ ਆ, ਕਿਤੇ 14 ਮੋਚਰ ਤੇ ਵਧੀਆ ਵਿਕਦੀ ਆ ਤੇ ਭੱਜ ਕੇ ਲੈਂਦਾ।
ਇਹਦੇ ਸੈਂਪਲ ਵਧੀਆ
ਅੱਜ ਵੀ ਸਾਡੀਆਂ ਦੋ ਪਿਕਅੱਪਾਂ ਭਰਨੀਆਂ ਦੀਆਂ ਅਸੀਂ, ਬਸ ਅੱਧੇ ਪੌਣੇ ਘੰਟੇ ਤੱਕ ਭਰਨ ਲੱਗਦੇ ਆ। ਅੱਜ ਪਹਿਲਾ ਸੌਦਾ ਸੀ ਸਾਡਾ ਤੇ ਉਹਨੇ ਮਤਲਬ ਚਾਰ ਵੈਰਾਈਟੀਆਂ ਦੇ ਵਿੱਚੋਂ ਸਾਡੀ ਆਹ ਵੈਰਾਈਟੀ ਸਿਲੈਕਟ ਕਰੀ ਵੀ ਮੈਨੂੰ ਆਹ ਮਾਲ ਦੇ ਦਿਓ।
ਚਾਰ ਵੈਰਾਈਟੀਆਂ, 1368 ਨੂੰ ਸਭ ਤੋਂ ਪਹਿਲਾਂ ਸਿਲੈਕਟ ਕਰ। ਠੀਕ ਹੈ ਜੀ, ਧੰਨਵਾਦ।